ਸੋਨੇ ਅਤੇ ਚਾਂਦੀ ਦੀਆਂ ਕੀਮਤਾਂ ਦੇ ਵਿੱਚ ਜਿਹੜੇ ਕਿ ਮੁੜ ਵਾਧਾ ਦੇਖਿਆ ਜਾ ਰਿਹਾ ਹੈ। ਜੀ ਹਾਂ, ਦੱਸ ਦਿੰਦੇ ਹਾਂ ਕਿ ਸੋਨੇ ਦੀਆਂ ਕੀਮਤਾਂ ਵਿੱਚ ਇੱਕ ਵਾਰ ਫਿਰ ਤੇਜ਼ੀ ਦੇਖਣ ਨੂੰ ਮਿਲੀ ਹੈ। ਮੰਗਲਵਾਰ ਨੂੰ ਇੱਕ ਪ੍ਰਤੀਸ਼ਤ ਦੇ ਵਾਧੇ ਤੋਂ ਬਾਅਦ ਬੁੱਧਵਾਰ ਨੂੰ ਵੀ ਸੋਨੇ ਅਤੇ ਚਾਂਦੀ ਦੀਆਂ ਕੀਮਤਾਂ ਵਿੱਚ ਵਾਧਾ ਹੋਇਆ ਹੈ ਤੇ ਵਿਆਹਾਂ ਸ਼ਾਦੀਆਂ ਦੇ ਸੀਜ਼ਨ ਦੇ ਦੌਰਾਨ ਲਗਾਤਾਰ ਵੱਧਦੀ ਮੰਗ ਦੇ ਕਾਰਨ ਬਾਜ਼ਾਰ ਮਾਹਿਰਾਂ ਦਾ ਮੰਨਣਾ ਹੈ ਕਿ ਸੋਨੇ ਦੀਆਂ ਕੀਮਤਾਂ ਵਿੱਚ ਉਤਰਾਅ ਚੜ੍ਹਾਅ ਭਵਿੱਖ ਵਿੱਚ ਵੀ ਜਾਰੀ ਰਹਿ ਸਕਦਾ ਹੈ। ਜੇਕਰ ਤੁਸੀਂ ਗਹਿਣੇ ਬਣਵਾਉਣ ਦੀ ਯੋਜਨਾ ਬਣਾ ਰਹੇ ਹੋ ਤਾਂ ਇੱਕ ਵਾਰ ਨਵੀਨਤਮ ਕੀਮਤਾਂ ਦੀ ਜਾਂਚ ਜ਼ਰੂਰ ਕਰੋ। ਐਮ ਸੀ ਐਕਸ ਤੇ ਚੌਵੀ ਕੈਰਟ ਸੋਨੇ ਦੀ ਕੀਮਤ ਸਵੇਰੇ ਦਸ ਵਜੇ ਦੇ ਕਰੀਬ ਇੱਕ ਲੱਖ ਪੱਚੀ ਹਜ਼ਾਰ ਸੱਤ ਸੌ ਸਤਾਨਵੇਂ ਰੁਪਏ ਪ੍ਰਤੀ ਦਸ ਗ੍ਰਾਮ ਦਰਜ ਕੀਤੀ ਗਈ। ਛੱਬੀ ਨਵੰਬਰ ਨੂੰ ਰਾਜਧਾਨੀ ਦਿੱਲੀ ਵਿੱਚ ਚੌਵੀ ਕੈਰਟ ਸੋਨੇ ਦੀ ਕੀਮਤ ਇੱਕ ਲੱਖ ਸਤਾਈ ਹਜ਼ਾਰ ਦੋ ਸੌ ਪ੍ਰਤੀ ਦਸ ਗ੍ਰਾਮ ਹੈ। ਮੁੰਬਈ ਵਿੱਚ ਕੀਮਤ ਇੱਕ ਲੱਖ ਸਤਾਈ ਹਜ਼ਾਰ ਪੰਜਾਹ ਪ੍ਰਤੀ ਦਸ ਗ੍ਰਾਮ ਤੱਕ ਪਹੁੰਚ ਗਈ ਹੈ। ਦੇਸ਼ ਭਰ ਦੇ ਹੋਰ ਸ਼ਹਿਰਾਂ ਵਿੱਚ ਵੀ ਕੀਮਤਾਂ ਵਧ ਰਹੀਆਂ ਹਨ। ਚੇਨਈ ਅਤੇ ਕੋਲਕਾਤਾ ਵਿੱਚ ਬਾਈ ਕੈਰਟ ਸੋਨੇ ਦੀ ਕੀਮਤ ਇੱਕ ਲੱਖ ਸੋਲਾਂ ਹਜ਼ਾਰ ਚਾਰ ਸੌ ਸੱਠ ਰੁਪਏ ਪ੍ਰਤੀ ਦਸ ਗ੍ਰਾਮ ਹੈ, ਜਦੋਂ ਕਿ ਚੌਵੀ ਕੈਰਟ ਸੋਨੇ ਦੀ ਕੀਮਤ ਇੱਕ ਲੱਖ ਸਤਾਈ ਹਜ਼ਾਰ ਪੰਜਾਹ ਰੁਪਏ ਪ੍ਰਤੀ ਦਸ ਗ੍ਰਾਮ ਹੈ। ਐਮ ਸੀ ਐਕਸ ਤੇ ਇੱਕ ਕਿਲੋ ਚਾਂਦੀ ਦੀ ਕੀਮਤ ਇੱਕ ਲੱਖ ਇਕਾਹਠ ਹਜ਼ਾਰ ਅੱਠ ਸੌ ਛੱਤੀ ਹੈ, ਜੋ ਕਿ ਪ੍ਰਤੀ ਕਿਲੋ ਇੱਕ ਹਜ਼ਾਰ ਅੱਠ ਸੌ ਪੰਦਰਾਂ ਰੁਪਏ ਦਾ ਵਾਧਾ ਹੈ। ਜੀ ਹਾਂ, ਦੱਸ ਦਿੰਦੇ ਹਾਂ ਕਿ ਚਾਂਦੀ ਦੀ ਕੀਮਤ ਵੀ ਜਿਹੜੀ ਵਧੀ ਹੋਈ ਨਜ਼ਰ ਆ ਰਹੀ ਹੈ। ਚਾਂਦੀ ਨੇ ਹੁਣ ਤੱਕ ਇੱਕ ਲੱਖ ਉਣੱਤਰ ਹਜ਼ਾਰ ਸੱਤ ਸੌ ਨੜਿਨਵੇਂ ਰੁਪਏ ਪ੍ਰਤੀ ਕਿਲੋਗ੍ਰਾਮ ਦਾ ਸਭ ਤੋਂ ਘੱਟ ਅਤੇ ਇੱਕ ਲੱਖ ਬਾਹਠ ਹਜ਼ਾਰ ਦੋ ਸੌ ਗਿਆਰਾਂ ਰੁਪਏ ਪ੍ਰਤੀ ਕਿਲੋਗ੍ਰਾਮ ਦਾ ਉੱਚ ਰਿਕਾਰਡ ਬਣਾਇਆ ਹੈ।